ਦੋਸਤੋ, ਆਪਾਂ ਮੌਜੂਦ ਹਾਂ ਹਰੀਕੇ ਹੈੱਡ ਤੇ, ਤੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਸਤਲੁਜ ਬਿਆਸ ਦਰਿਆ ਦਾ ਪਾਣੀ ਜਿਹੜਾ ਵੱਧ ਚੁੱਕਾ ਹੈ। ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰੋ, ਪੂਰੀ ਵੀਡੀਓ ਦੇਖ ਕੇ ਅਫਵਾਹਾਂ ਤੋਂ ਬਚੋ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਆਓ ਜੀ।
ਤੁਸੀਂ ਹਰੀਕੇ ਹੈੱਡ ਦੇਖ ਰਹੇ ਹੋ ਤੇ ਆ ਜਿਹੜਾ ਪਾਣੀ ਆ, ਤੁਸੀਂ ਅਗਲੇ ਪਾਸੇ ਦੇਖ ਲਓ, ਸਾਰਾ ਜਿਹੜਾ ਖਾਲੀ ਪਿਆ, ਕੋਈ ਗੱਲਬਾਤ ਨਹੀਂ ਗੀ। ਹਰੀਕੇ ਹੈੱਡ ਦੇ ਅਗਲੇ ਪਾਸੇ ਜਿਹੜਾ ਇਹ ਖਾਲੀ ਪਿਆ। 23 ਜੁਲਾਈ 2025 ਸਵੇਰੇ 6 ਵਜੇ ਮੇਰੇ ਵੀਰੋ ਮੀਂਹ ਬਹੁਤ ਜ਼ਿਆਦਾ ਭਾਰੀ ਮੀਂਹ ਪੈ ਰਿਹਾ। ਹਰੀਕੇ ਹੈੱਡ ਤੇ ਆਪਾਂ ਮੌਜੂਦ ਹਾਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਤੇ ਆਪਣੇ Sukhlattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਮੇਰੇ ਵੀਰੋ, ਪਾਣੀ ਜਿਹੜਾ ਠੀਕ ਠਾਕ ਚੱਲ ਰਿਹਾ, ਕੋਈ ਐਡੀ ਵੱਡੀ ਗੱਲਬਾਤ ਨਹੀਂ। ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਥੋੜਾ ਜਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਹਾਂ ਹਰੀਕੇ ਹੈੱਡ ਤੇ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਮੇਰੇ ਵੀਰੋ, ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਿਓ। ਸਿਰਫ ਆਪਾਂ ਤੁਹਾਡੇ ਲਈ ਇਹ ਜਿਹੜੀ ਜਾਣਕਾਰੀ ਇਕੱਠੀ ਕਰਨ ਆਏ ਆ, ਤੁਹਾਨੂੰ ਆਪਾਂ ਸਾਰਾ ਕੁਝ ਦਿਖਾਉਣਾ ਆ। ਤੁਸੀਂ ਦੇਖ ਲਓ ਮੀਂਹ ਨਾਲ ਮੇਰਾ ਕੀ ਹਾਲ ਬਣ ਚੁੱਕਾ। ਪਿੱਛੇ ਤੁਸੀਂ ਮੇਰੇ ਬਿਲਕੁਲ ਜਿਹੜਾ ਦੇਖ ਰਹੇ ਹੋ ਦਰਿਆ ਸਤਲੁਜ ਬਿਆਸ ਦਾ ਸੰਗਮ ਹਰੀਕੇ ਹੈੱਡ, ਉੱਥੋਂ ਜਿਹੜਾ ਅਗਲੇ ਪਾਸੇ ਫਿਰੋਜ਼ਪੁਰ ਪਾਣੀ ਨੂੰ, ਇਹ ਜਿਹੜਾ ਫਿਰੋਜ਼ਪੁਰ ਪਾਸੇ ਨੂੰ ਜਿਹੜਾ ਪਾਣੀ ਹੈ ਛੱਡਿਆ ਜਾ ਰਿਹਾ ਹੈ। ਅੱਜ 23 ਜੁਲਾਈ 2025 ਸਵੇਰੇ 6 ਵਜੇ ਦਾ ਸਮਾਂ। ਸੋ ਮੇਰੇ ਵੀਰੋ, ਸਿਰਫ ਮੈਂ ਵਾਰ-ਵਾਰ ਬੇਨਤੀ ਕਰਦਾ ਹਾਂ ਕਿ ਸਹੀ ਜਿਹੜੀ ਅਪਡੇਟ ਤੁਸੀਂ ਦੇਖੋ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਮੀਂਹ ਦਾ ਪਾਣੀ ਜਿਹੜਾ ਲਗਭਗ ਆ ਰਿਹਾ, ਕੋਈ ਬਹੁਤੀ ਵੱਡੀ ਗੱਲਬਾਤ ਨਹੀਂ। 45,000 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਬਿਆਸ ਦਰਿਆ ਦੇ ਵਿੱਚ, ਜਿਹੜਾ ਕੱਲ੍ਹ ਦਾ ਰੌਲਾ ਪੈ ਰਿਹਾ ਕਿ ਬਿਆਸ ਦਰਿਆ ਦੇ ਵਿੱਚੋਂ ਪਾਣੀ ਛੱਡਤਾ, ਬਿਆਸ ਦਰਿਆ ਦੇ ਵਿੱਚੋਂ ਪਾਣੀ ਛੱਡਤਾ, ਉਹ ਜਿਹੜਾ ਲਗਭਗ 45 ਕੁ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਛੱਡਿਆ ਜਾ ਰਿਹਾ, ਜਿਹੜਾ ਕਿ ਹਰੀਕੇ ਹੈੱਡ ਤੇ ਪਹੁੰਚ ਰਿਹਾ। ਤੇ ਇਸ ਸਮੇਂ ਹਰੀਕੇ ਹੈੱਡ ਦੀ ਜੇਕਰ ਗੱਲ ਕਰੀਏ ਤੇ ਜਿਹੜਾ ਪਾਣੀ ਦਾ ਲੈਵਲ ਆ ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸ ਦਿੰਦੇ। ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ। ਆ ਤੁਸੀਂ ਮੇਰੇ ਦੇਖ ਲਓ ਪਿੱਛੇ ਪਾਣੀ ਆ ਤੇ ਪਿੱਛੇ ਜਿਹੜਾ ਹਰੀਕੇ ਹੈੱਡ ਆ, ਮੈਂ ਤੁਹਾਨੂੰ ਦੂਸਰੇ ਪਾਸੋਂ ਕੈਮਰਾ ਕਰਕੇ ਦਿਖਾਉਣਾ।
ਜੇਕਰ ਅੱਜ ਆਪਾਂ 23 ਜੁਲਾਈ 2025 ਭਾਖੜਾ ਡੈਮ ਦੀ ਡਾਟਾ ਦੀ ਗੱਲ ਕਰੀਏ ਤਾਂ ਲਗਭਗ ਸਵੇਰੇ 6 ਵਜੇ ਦਾ ਜਿਹੜਾ ਵਾ ਭਾਖੜਾ ਡੈਮ 1606.86 ਫੁੱਟ ਤੇ ਪਹੁੰਚ ਚੁੱਕਾ ਹੈ, ਜਿਹੜਾ ਕਿ ਕੱਲ੍ਹ ਨਾਲੋਂ ਲਗਭਗ 3 ਫੁੱਟ ਜਿਹੜਾ ਭਾਖੜਾ ਡੈਮ ਦਾ ਪਾਣੀ ਵੱਧ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 63,744 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 22,802 ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਆਊਟਫਲੋ ਕਰ ਰਿਹਾ। ਸੋ ਆਓ ਅੱਗੇ ਆਪਾਂ ਤੁਹਾਨੂੰ ਪੌਂਗ ਡੈਮ ਦਾ ਵੀ ਡਾਟਾ ਦੀ ਜਾਣਕਾਰੀ ਦਿੰਨੇ ਆ ਤੇ ਜਿਹੜਾ ਹਰੀਕੇ ਹੈੱਡ ਤੇ ਕਿੰਨਾ ਪਾਣੀ ਆ ਰਿਹਾ ਤੇ ਕਿੰਨਾ ਛੱਡਿਆ ਜਾ ਰਿਹਾ ਉਹਦੀ ਵੀ ਜਾਣਕਾਰੀ ਦਿੰਨੇ ਆ। ਪਹਿਲਾਂ ਤੁਸੀਂ ਆਹ ਦੇਖੋ ਵੀਡੀਓ।
ਤਾਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ, ਤਾਂ ਜੋ ਜਿਹੜੇ ਵੀ ਵੀਰ ਅਫਵਾਹਾਂ ਫੈਲਾ ਰਹੇ ਨੇ, ਜਿਹੜੀਆਂ ਚੰਗੀਆਂ ਖਬਰਾਂ ਨੇ ਉਹ ਘਰ ਘਰ ਹਰ ਫੋਨ ਤੱਕ ਪਹੁੰਚ ਸਕਣ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਉਹ ਨਾ ਬਣੇ। ਅੱਜ 23 ਜੁਲਾਈ 2025 ਸਵੇਰੇ 6 ਵਜੇ ਮੈਂ ਹਰੀਕੇ ਹੈੱਡ ਤੇ ਮੌਜੂਦ ਹਾਂ। ਤੁਸੀਂ ਹਾਲਾਤ ਦੇਖ ਲਓ, ਅਗਲੇ ਪਾਸੇ ਸਾਰਾ ਜਿਹੜਾ ਹਰੀਕੇ ਹੈੱਡ ਸੁੱਕਾ ਪਿਆ ਤੇ ਆਹ ਜਿਹੜਾ ਪਾਣੀ ਆ ਅਗਲੇ ਪਾਸੇ ਜਿਹੜਾ ਸਾਈਡਾਂ ਦੇ ਉੱਪਰ ਜਿਹੜਾ ਦਰਿਆ ਦੇ ਵਿੱਚ ਚੱਲ ਰਿਹਾ। ਹਾਂ, ਆਪਾਂ ਇਹ ਕਹਿ ਸਕਦੇ ਕਿ ਪਾਣੀ ਦਾ ਪੱਧਰ ਜਿਹੜਾ ਥੋੜਾ ਜਿਹਾ ਵਧਿਆ। ਪਾਣੀ ਦਾ ਪੱਧਰ ਥੋੜਾ ਵਧਣ ਕਰਕੇ, ਜਿਹੜਾ ਬਾਰਿਸ਼ਾਂ ਜ਼ਿਆਦੀਆਂ ਪੈਣ ਕਰਕੇ ਜਿਹੜਾ ਪਾਣੀ ਆ ਥੋੜਾ ਲਗਾਤਾਰ ਵੱਧ ਰਿਹਾ ਹੈ।
ਪੌਂਗ ਡੈਮ ਦੇ ਵਿੱਚ ਵੀ ਪਾਣੀ ਥੋੜਾ ਵਧਿਆ ਤੇ ਜਿਹੜਾ ਭਾਖੜੇ ਡੈਮ ਦੀ ਗੱਲ ਕਰੀਏ ਤੇ ਉਹਦਾ ਵੀ ਪਾਣੀ ਦਾ ਜਿਹੜਾ ਸਤਰ ਲਗਾਤਾਰ ਥੋੜਾ ਵਧਿਆ। ਸਤਲੁਜ ਬਿਆਸ ਦੇ ਵਿੱਚ ਜਿਹੜਾ ਪਾਣੀ ਆ ਲਗਾਤਾਰ ਥੋੜਾ ਥੋੜਾ ਜਿਹੜਾ ਵਧਦਾ ਜਾ ਰਿਹਾ। ਜੇਕਰ ਇਹੀ ਰਹੀ ਗੱਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਹੜ੍ਹਾਂ ਦੀ ਸੰਭਾਵਨਾ ਬਣ ਸਕਦੀ ਹੈ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਜਿਹੜਾ ਫੁੱਟਾਂ ਦੇ ਫੁੱਟ ਦੇ ਹਿਸਾਬ ਨਾਲ ਜਿਹੜਾ ਵਧਦਾ ਜਾ ਰਿਹਾ। ਸੋ ਵੀਡੀਓ ਮੇਰੇ ਵੀਰੇ ਜਰੂਰ ਜਲਦੀ ਜਲਦੀ ਸ਼ੇਅਰ ਕਰ ਦਿਓ।
ਜੇਕਰ ਅੱਜ ਆਪਾਂ ਪੌਂਗ ਡੈਮ ਦੇ ਡਾਟੇ ਦੀ ਗੱਲ ਕਰੀਏ 23 ਜੁਲਾਈ 2025 ਸਵੇਰੇ 6 ਵਜੇ ਦੀ, ਤੇ ਜਿਹੜਾ ਪੌਂਗ ਡੈਮ ਦਾ ਡਾਟਾ ਹੈ ਉਹ ਵੀ ਜਿਹੜਾ ਕੱਲ ਦੇ ਲੈਵਲ ਦੇ ਹਿਸਾਬ ਨਾਲ ਅੱਜ ਵਧਿਆ ਹੈ। 1338.74 ਫੁੱਟ ਤੇ ਜਿਹੜਾ ਪੌਂਗ ਡੈਮ ਦਾ ਡਾਟਾ ਡੈਮ ਲੈਵਲ ਆ ਜਿਹੜਾ ਪਹੁੰਚ ਚੁੱਕਾ। ਜੇਕਰ ਇਨਫਲੋ ਗੱਲ ਕਰੀਏ ਤਾਂ 75,676 ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ, ਜਿਹੜਾ ਕਿ ਪਿਛੇ ਕੱਲ ਦੇ ਨਾਲੋਂ ਥੋੜਾ ਜਿਹੜਾ ਘਟਿਆ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 13,015 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ। ਸੋ ਇਹ ਸੀ ਅੱਜ ਦੀ ਰਿਪੋਰਟ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਹਰੀਕੇ ਹੈਡ ਤੇ ਉਹ ਕਿੰਨਾ ਪਾਣੀ ਆ ਰਿਹਾ ਤੇ ਕਿੰਨਾ ਛੱਡਿਆ ਜਾ ਰਿਹਾ ਹੈ 23 ਜੁਲਾਈ 2025। ਸੋ ਸਾਹਮਣੇ ਤੁਸੀਂ ਰਿਪੋਰਟ ਦੇਖ ਰਹੇ ਹੋ ਮੇਰੇ ਵੀਰੋ, ਕੋਈ ਗੱਲਬਾਤ ਨਹੀਂ ਗੀ। ਹਰੀਕੇ ਹੈਡ ਦੀ ਜੇਕਰ ਗੱਲ ਕਰੀਏ ਤਾਂ ਲਗਭਗ ਜਿਹੜਾ 29,000 26,000 ਕਿਊਸਿਕ ਜਿਹੜਾ ਪਾਣੀ ਆ ਲਗਭਗ ਹਰੀਕੇ ਹੈਡ ਤੇ ਪਹੁੰਚ ਰਿਹਾ ਤੇ 1900 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਜਿਹੜਾ ਨੀਚੇ ਵਾਲੇ ਪਾਸੇ ਕੀਤਾ ਜਾ ਰਿਹਾ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ, ਤਾਂ ਜੋ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ। ਹਾਂ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਲਗਾਤਾਰ ਹਿਮਾਚਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਦਾ ਪਾਣੀ ਜਿਹੜਾ ਵੱਧਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਆਉਣ ਦੀ ਵੱਡੇ ਤੌਰ ਤੇ ਜਿਹੜੀ ਸੰਭਾਵਨਾ ਹੋ ਸਕਦੀ ਹੈ। ਬਾਕੀ ਫਿਰ ਵੀ ਜਿਹੜੇ ਦਰਿਆਵਾਂ ਦੇ ਨੇੜੇ ਲੋਕ ਰਹਿੰਦੇ ਹਨ ਉਹਨਾਂ ਨੂੰ ਹਮੇਸ਼ਾ ਜਿਹੜਾ ਆਪਣਾ ਸੁਚੇਤ ਰਹਿਣ ਦੀ ਲੋੜ ਆ। ਜੇਕਰ ਆਪਾਂ ਗੱਲ ਕਰੀਏ, ਸਾਹਮਣੇ ਤੁਸੀਂ ਹਰੀਕੇ ਹੈਡ ਦੇ ਦੂਸਰੇ ਪਾਸੋਂ ਦੇਖ ਰਹੇ ਹੋ, ਜਿਹੜੇ ਪਾਸੇ ਜਿਹੜੀ ਇੱਕ ਖੂਹੀ ਬਣੀ ਹੋਈ ਆ, ਜਿੱਥੇ ਜਿਹੜਾ 1988 ਵੇਲੇ ਕਿੰਨਾ ਪਾਣੀ ਆਇਆ, 1955 ਵੇਲੇ ਕਿੰਨੀ ਪਾਣੀ ਆਇਆ, ਉਹ ਜਿਹੜੀ ਆਪਾਂ ਤੁਹਾਨੂੰ ਰਿਪੋਰਟ ਦਿਖਾ ਦਿੰਦੇ ਆ। ਆਹ ਤੁਸੀਂ ਦੇਖ ਲਓ ਕਿ ਆ ਜਿਹੜਾ ਹਰੀਕੇ ਹੈਡ ਦਾ ਉੱਪਰਲਾ ਪਾਸਾ, ਜਿਹੜੇ ਪਾਸੋਂ ਸਤਲੁਜ ਤੇ ਬਿਆਸ ਦਰਿਆ ਦਾ ਜਿਹੜਾ ਪਾਣੀ ਆਉਂਦਾ। ਆ ਸਾਹਮਣੇ ਜਿਹੜਾ ਅੱਜ ਦਾ ਵਾਟਰ ਲੈਵਲ ਆ ਹਰੀਕੇ ਹੈਡ ਤੇ, ਜੋ ਪੁਰਾਣਾ ਜਿਹੜਾ ਸਿਸਟਮ ਚੱਲਦਾ BBMB ਦਾ, ਉੱਥੇ ਜਿਹੜਾ ਮੌਜੂਦ ਆ। ਸੋ ਆਪਣਾ ਫਰਜ਼ ਸੀ ਤੁਹਾਨੂੰ ਸਹੀ ਜਾਣਕਾਰੀ ਦੇਣਾ, ਸਹੀ ਵੀਡੀਓ ਤੁਹਾਡੇ ਤੱਕ ਪ੍ਰੋਵਾਈਡ ਕਰਵਾਉਣਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਹਰ ਘਰ ਹਰ ਫੋਨ ਤੱਕ ਪਹੁੰਚਾਓ। Sukhlattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਸਹੀ ਖਬਰ ਆ ਉਹ ਤੁਹਾਡੇ ਤੱਕ ਜਿਹੜੀ ਸਹੀ ਪਹੁੰਚਾਉਂਦੇ ਰਵਾਂਗੇ। ਸੋ ਆਹ ਤੁਸੀਂ ਦੇਖ ਲਓਗੇ ਕਿ ਪਾਣੀ ਜਿਹੜਾ ਵਾ ਹਰੀਕੇ ਹੈਡ ਤੋਂ ਛੱਡਿਆ ਜਾ ਰਿਹਾ ਤੇ ਦੂਸਰੇ ਪਾਸੇ ਜੇਕਰ ਅਗਲੇ ਪਾਸੇ ਮੈਂ ਮੌਜੂਦ ਆ ਫਿਰੋਜ਼ਪੁਰ ਸਾਈਡ, ਜਿਹੜੇ ਪਾਸੇ ਪਾਣੀ ਡਾਊਨਸਟਰੀਮ ਕੀਤਾ ਜਾ ਰਿਹਾ, ਉਸ ਪਾਸੇ ਦੇਖ ਲਓਗੇ ਹਰੀਕੇ ਹੈਡ ਦੇ ਨਾਲ ਹੀ ਬਿਲਕੁਲ ਜਿਹੜਾ ਇੱਕ ਕਿੱਲਾ ਵਾਟ ਅਗਲੇ ਪਾਸੇ ਜਿਹੜੀਆਂ ਉੱਚਾ ਥਾਂ ਹੈ ਜਿਹੜਾ ਉਹ ਸਾਰਾ ਜਿਹੜਾ ਬਿਲਕੁਲ ਖਾਲੀ ਪਿਆ, ਜਿਹੜਾ ਪਾਣੀ ਆ ਉਹ ਦਰਿਆ ਦੇ ਵਿੱਚ ਲਗਾਤਾਰ ਜਾ ਰਿਹਾ। ਵੈਸੇ ਮੈਂ ਜੇਕਰ ਫੇਰ ਮੈਂ ਰਿਪੀਟ ਕਰ ਦੇਣਾ, ਗੱਲ ਕਰਾਂ ਕਿ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਲਗਾਤਾਰ ਜਿਹੜਾ ਵੱਧ ਰਿਹਾ ਹੈ ਤੇ ਵੱਧ ਵੀ ਸਕਦਾ। ਜੇਕਰ ਭਾਖੜਾ ਡੈਮ ਦੀ ਗੱਲ ਕਰੀਏ, ਪੌਂਗ ਡੈਮ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਪਾਣੀ ਆ ਲਗਾਤਾਰ ਵੱਧਦਾ ਜਾ ਰਿਹਾ ਤਾਂ ਵਧੇਗਾ ਵੀ। ਸਤਲੁਜ ਤੇ ਬਿਆਸ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਵੱਧ ਸਕਦਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਦਰਿਆਵਾਂ ਨਦੀਆਂ ਕੰਢਿਆਂ ਦੇ ਨੇੜੇ ਨਾ ਜਾਓ, ਕਿਸੇ ਸਮੇਂ ਵੀ ਜਿਹੜਾ ਪਾਣੀ ਆ ਉਹ ਵੱਧ ਸਕਦਾ, ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜਾ ਬਾਰਿਸ਼ਾਂ ਦਾ ਕਹਿਰ ਜਾਰੀ ਆ ਤੇ ਆਪਣਾ ਆਪਣਾ ਜਿਹੜਾ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਅਫਵਾਹਾਂ ਦੇ ਮੈਂ ਚੈਨਲਾਂ ਨੂੰ ਵੀ ਬੇਨਤੀ ਕਰਦਾ ਕਿ ਵੀਰੇ, ਜਿਹੜੀਆਂ ਗਲਤ ਅਫਵਾਹਾਂ ਨਾ ਬਚਾਓ। ਸੋ ਆਓ ਜਿਹੜੀ ਅੱਜ ਦੀ ਰਿਪੋਰਟ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਕੁਛ ਆਪਾਂ ਜਿਹੜੀ ਡਿਟੇਲ ਜਿਹੜੀ ਅੱਜ ਦੀ ਪੂਰੀ ਦੇ ਦਿੱਤੀ ਆ ਮੇਰੇ ਵੀਰੋ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਸਿਰਫ ਆਪਾਂ ਤੁਹਾਡੇ ਲਈ, ਦੇਖ ਲਓ ਕਿੰਨਾ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਆਪਾਂ ਤੁਹਾਡੇ ਲਈ ਆਏ ਆ। ਆ ਦੇਖ ਲਓ ਤੁਸੀਂ ਕੀ ਹਾਲ ਬਣਿਆ ਪਿਆ। ਬਹੁਤ ਸੱਜਣਾ ਮਿੱਤਰਾਂ ਦੇ ਮੈਸੇਜ ਕਾਲ ਆ ਰਹੇ ਸੀਗੇ ਕਿ ਵੀਰ ਜੀ, ਤੁਸੀਂ ਜਾ ਕੇ ਜਿਹੜੀ ਅਪਡੇਟ ਦਿਓ, ਸਹੀ ਅਪਡੇਟ ਦਿਓ। ਸੋ ਆਪਾਂ ਕੋਸ਼ਿਸ਼ ਕੀਤੀ ਆ ਪਹੁੰਚਣ ਦੀ ਤੇ ਤੁਹਾਨੂੰ ਅਪਡੇਟ ਦੇਤੀ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ Sukhlattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤੇ ਆਪਾਂ ਜਿਹੜੀ ਸਹੀ ਅਪਡੇਟ ਤੁਹਾਨੂੰ ਹਰ ਰੋਜ਼ ਜਿਹੜੀ ਲਗਾਤਾਰ ਦਿੰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।